ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ ਵਿੱਚ ਬਣਾਵਾਂਗੇ ਜੀ ਆਪਾਂ ਬਰਫੀ। ਉਸ ਦੇ ਲਈ ਲੈਤਾ ਜੀ ਆਪਾਂ ਫੁੱਲ ਕਰੀਮ ਵਾਲਾ ਦੁੱਧ, 1.5 ਕੱਪ ਆਪਾਂ ਦੁੱਧ ਦਾ ਪਾਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਉਬਾਲ ਲੈਣਾ ਦੁੱਧ ਨੂੰ। ਦੁੱਧ ਇੱਥੇ ਵੀ ਜੀ ਫੁੱਲ ਕਰੀਮ ਵਾਲਾ ਹੀ ਲੈਣਾਗਾ ਤਾਂ ਕਿ ਜਿਹੜੀ ਆਪਣੀ ਬਰਫੀ ਹੋਊਗੀ ਉਹ ਵਧੀਆ ਦਾਣੇਦਾਰ ਬਣ ਕੇ ਤਿਆਰ ਹੋ ਜੇ। ਦੁੱਧ ਨੂੰ ਜੀ ਚੰਗੀ ਤਰ੍ਹਾਂ ਉਬਾਲ ਆ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਕਿ ਸੁੱਕਾ ਦੁੱਧ ਆ, ਇਹ ਆਪਾਂ 0.75 ਕੌਲੀ ਲੈਤੀ ਆ, ਇਹ ਵੀ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਤੇ ਖੁਰਚਣ ਦੀ ਮਦਦ ਦੇ ਨਾਲ ਹਿਲਾਈ ਜਾਵਾਂਗੇ ਤਾਂ ਕਿ ਇਹਦੇ ਵਿੱਚ ਕੋਈ ਵੀ ਜਿਹੜੀ ਗੰਢ ਆ ਉਹ ਨਾ ਰਵੇ। ਲੋ ਜੀ, ਦੁੱਧ ਆਪਣਾ ਉਬਲਣਾ ਜਿਹੜਾ ਸੀਗਾ ਰੱਖਿਆ ਕੜਾਹੀ ਦੇ ਵਿੱਚ ਪਾ ਕੇ ਸ਼ੁਰੂ ਹੋ ਗਿਆ। ਹੁਣ ਆਪਾਂ ਜਿਹੜੇ ਇਲਾਇਚੀਆਂ ਦੇ ਦਾਣੇ ਸੀ, ਇਹਨਾਂ ਨੂੰ ਆਪਾਂ ਬਰੀਕ ਇੱਕ ਪਾਊਡਰ ਦੀ ਤਰ੍ਹਾਂ ਬਣਾ ਲਿਆ, ਇਹ ਵੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਾਂਗੇ। ਇਹ ਮਠਾਈ ਜੀ ਬਹੁਤ ਹੀ ਆਸਾਨ ਤਰੀਕੇ ਨਾਲ ਬਣਦੀ ਹੈਗੀ ਤੇ ਇਹ 'ਤੇ ਬਿਲਕੁਲ ਵੀ ਜ਼ਿਆਦਾ ਟਾਈਮ ਜਿਹੜਾ ਕਿ ਨਹੀਂ ਲੱਗਦਾ। ਸਾਡੀ ਵੀਡੀਓ ਨੂੰ ਜੀ ਕਿੱਥੋਂ ਕਿੱਥੋਂ ਦੇਖ ਰਹੇ ਹੋ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ, ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਆ ਕਰੋ ਤਾਂ ਕਿ ਅਸੀਂ ਤੁਹਾਡੇ ਕੋਲੇ ਹਰ ਰੈਸਪੀ ਨਵੀਂ ਤਰੀਕੇ ਦੇ ਨਾਲ ਪਹੁੰਚਾ ਸਕੀਏ। ਹੁਣ ਆਪਾਂ ਇਸ ਦੇ ਵਿੱਚ ਨਾਰੀਅਲ ਦਾ ਜਿਹੜਾ ਕਿ ਬਰਾਦਾ ਹੁੰਦਾ, ਇਹ ਵੀ ਪਾ ਦਾਂਗੇ 2-4 ਚਮਚ। ਇਸ ਨੂੰ ਵੀ ਚੰਗੀ ਤਰ੍ਹਾਂ ਆਪਾਂ ਹਿਲਾ ਲਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀ ਕਿ ਚੀਨੀ ਆ, ਇਹ ਵੀ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ। ਮਿੱਠਾ ਤੁਸੀਂ ਆਪਦੇ ਰਿਕਾਰਡਿੰਗ ਦੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋਗੇ। ਆਪਾਂ ਇੱਥੇ ਇੱਕ ਛੋਟੀ ਜਿਹੀ ਕੌਲੀ ਹੈ ਜਿਹੜੀ ਉਹ ਪਾਈ ਇਹਦੇ 'ਚ ਚੀਨੀ ਦੀ। ਤੁਸੀਂ ਇਹਦੇ ਵਿੱਚ ਦਾਣਾ ਖੰਡ ਵੀ ਪਾ ਸਕਦੇ ਹੋਗੇ, ਉਹਨੂੰ ਪੀਸ ਕੇ ਪਾ ਸਕਦੇ ਹੋਗੇ ਤੁਸੀਂ ਖੰਡ ਨੂੰ। ਜੇਕਰ ਤੁਹਾਡੇ ਕੋਲੇ ਪੀਸੀ ਹੋਈ ਖੰਡ ਨਹੀਂ ਹੈਗੀ ਤਾਂ ਤੁਸੀਂ ਮਿਕਸਰ ਦੀ ਮਦਦ ਦੇ ਨਾਲ ਚੀਨੀ ਜਿਹੜੀ ਕਿ ਪੀਸ ਸਕਦੇ ਹੋਗੇ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਜਿਹੜਾ ਕਿ ਘਿਓ ਦਾ ਵੀ ਐਡ ਕਰਾਂਗੇ। ਹੁਣ ਆਪਾਂ ਇਸ ਦੇ ਵਿੱਚ ਦੇਸੀ ਘਿਓ ਚਮਚਾ ਕੁ ਇਹ ਵੀ ਐਡ ਕਰ ਦੇਵਾਂਗੇ ਤਾਂ ਕਿ ਜਿਹੜਾ ਆਪਣਾ ਖੋਆ ਹੋਊਗਾ ਕੜਾਹੀ ਦੇ ਹੇਠਾਂ ਨਾ ਚਿਪਕੇ।
ਡੋ ਬਣ ਕੇ ਹੋ ਗਿਆ ਜੀ ਤਿਆਰ ਤੇ ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਰੱਖ ਦਵਾਂਗੇ ਕੱਢ ਕੇ। ਗੈਸ ਕਰ ਦਿਆਂਗੇ ਆਪਾਂ ਬੰਦ।
ਡੋ ਆਪਾਂ ਜੀ ਇੱਕ ਪਲੇਟ ਦੇ ਵਿੱਚ ਕੱਢ ਲੈਤਾ। ਹੁਣ ਆਪਾਂ ਇਸ ਨੂੰ ਫਰਿੱਜ ਦੇ ਵਿੱਚ ਰੱਖ ਦਿਆਂਗੇ ਕਿਉਂਕਿ ਇਹ ਥੋੜ੍ਹਾ ਜਿਹਾ ਗਰਮ ਹੈਗਾ। ਇਸ ਕਰਕੇ ਆਪਾਂ ਚਮਚ ਦੀ ਮਦਦ ਦੇ ਨਾਲ ਇਸ ਪਲੇਟ ਦੇ ਵਿੱਚ ਇਸ ਨੂੰ ਲਗਾ ਰਹੇ ਹਾਂ, ਯਾਨੀ ਕਿ ਵੀ ਚੰਗੀ ਤਰ੍ਹਾਂ ਬਰਫੀ ਜਿਹੜੀ ਆਪਣੀ ਬਣ ਕੇ ਤਿਆਰ ਹੋ ਜੇ। ਸੈੱਟ ਕਰ ਰਹੇ ਹਾਂ ਪਲੇਟ ਦੇ ਵਿੱਚ।
ਹੁਣ ਆਪਾਂ ਜੀ ਕਾਜੂ ਤੇ ਬਦਾਮ ਬਰੀਕ ਕੱਟ ਕੇ ਇਹ ਵੀ ਆਪਾਂ ਲਗਾ ਦੇਣੇ ਹੈਗੇ। ਡੈਕੋਰੇਟ ਦੇ ਲਈ ਆਪਾਂ ਨਾਰੀਅਲ ਦਾ ਬੁਰਾਦਾ ਇਹ ਵੀ ਇਸ ਦੇ ਉੱਪਰ ਲਗਾ ਦਿੰਦੇ ਹਾਂ, ਤਾਂ ਕਿ ਜਿਹੜੀ ਵਧੀਆ ਬਣ ਜਾਵੇ ਬਰਫੀ। ਅੱਧਾ ਘੰਟਾ ਹੋ ਗਿਆ ਜੀ ਬਰਫੀ ਨੂੰ ਫਰਿੱਜ ਦੇ ਵਿੱਚ ਰੱਖੇ ਨੂੰ। ਹੁਣ ਆਪਾਂ ਇਹਨਾਂ ਨੂੰ ਕੱਟ ਕੇ ਪੀਸ ਦਿਖਾਉਣੇ ਆ ਤੁਹਾਨੂੰ।
ਪੀਸ ਆਪਾਂ ਜਿਹੜੇ ਜੀ ਕੱਟ ਲੈਤੇ ਆ। ਇਹ ਬਰਫੀ ਜਿਹੜੀ ਬਹੁਤ ਹੀ ਨਰਮ ਤੇ ਸੌਫਟ ਬਣੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਨਵੀਂ ਜਿਹੀ ਰੈਸਪੀ ਦੇ ਨਾਲ। ਧੰਨਵਾਦ ਜੀ।